ਦੀਪ ਨੂੰ ਕੰਮ ਨਹੀਂ ਕਰ ਦੇਣਾ। ਅੰਦਰ ਤੋਂ ਰਿਪੋਰਟਾਂ ਮਿਲਦੀਆਂ ਨੇ, ਕਹਿੰਦੇ ਤੇਰੀ ਟੰਗਾ ਤੋੜਾਂਗੇ, ਇਹਨੂੰ ਗਾਇਬ ਕਰਾਂਗੇ। ਇਸ ਤਰੀਕੇ ਨਾਲ ਦੋ ਦੋ ਤਿੰਨ ਤਿੰਨ ਦਿਨ ਗਾਇਬ ਕਰਕੇ ਪਹਿਲਾਂ ਇਹਨੂੰ ਇਹਦੀਆਂ ਟੰਗਾ ਟੁੰਗਾ ਤੋੜਾਂਗੇ। ਅਸੀਂ ਮਾਣ ਮਹਿਸੂਸ ਕਰਾਂਗੇ ਜਿੱਦਾਂ ਟੰਗਾ ਟੁੱਟਣਗੀਆਂ ਸਾਡੀ ਅੰਦੋਲਨ ਪਿੱਛੇ। ਆਵੇ ਇਸ ਰੰਧਾਵਾ ਚੋਰ, ਠੀਕ ਹੈ ਨਾ? ਅੱਜ ਵੀ ਉਹਨੇ ਜਦੋਂ ਮੈਂ ਪਿੰਡ ਤੋਂ ਚੱਲਿਆ ਇੱਥੇ ਆਇਆ, ਉਹਨੇ ਮੇਰੇ ਪਿੱਛੇ ਜੀਪਸੀਆਂ ਲਾਈ।
ਸਤਿ ਸ਼੍ਰੀ ਅਕਾਲ ਦੋਸਤੋ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜੋ ਕਿ ਜੁੜੀ ਹੋਈ ਹੈ ਕਿਸਾਨੀ ਮੋਰਚੇ ਦੇ ਨਾਲ। ਸੋ ਦੱਸ ਦਈਏ ਕਿ ਨਵਦੀਪ ਸਿੰਘ ਜੋ ਕਿ ਵਾਟਰ ਕੈਨਨ ਵਾਲਾ ਹੈ, ਜੋ ਕਿ ਬਹੁਤ ਜ਼ਿਆਦਾ ਹੀ ਸੁਰੱਖਿਆ ਦੇ ਵਿੱਚ ਆਇਆ ਸੀ। ਜਦੋਂ ਪਹਿਲਾ ਕਿਸਾਨੀ ਅੰਦੋਲਨ ਸਟਾਰਟ ਕੀਤਾ ਸੀ, ਉੱਥੇ ਹੀ ਉਸਨੇ ਵਾਟਰ ਕੈਨਨ ਦਾ ਮੂੰਹ ਮੋੜਿਆ ਸੀ, ਜਿਸ ਤੋਂ ਬਾਅਦ ਉਹ ਸੁਰੱਖਿਆ 'ਚ ਆ ਗਿਆ ਸੀ ਅਤੇ ਹੁਣ ਚੱਲਦੇ ਧਰਨੇ ਦੇ ਵਿੱਚ ਉਹ ਆਪਣੀ ਅਹਿਮ ਭੂਮਿਕਾ ਨਿਭਾ ਰਿਹਾ ਸੀ। ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਸ ਨੂੰ ਹਰਿਆਣਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਅਤੇ ਕੋਰਟ ਤੋਂ ਦੋ ਦਿਨਾਂ ਦਾ ਰਿਮਾਂਡ ਹਾਸਲ ਕੀਤਾ ਹੈ, ਤੇ ਜਿਸ ਤੋਂ ਬਾਅਦ Bhana Sidhu ਨੇ ਵੱਡਾ ਐਲਾਨ ਕਰ ਦਿੱਤਾ ਕਿ ਸਾਨੂੰ ਕੇਜਰੀਵਾਲ ਨਾ ਸਮਝੋ ਜਿਸ ਨੂੰ ਤੁਸੀਂ ਚੁੱਕ ਕੇ ਜੇਲ੍ਹ ਦੇ ਵਿੱਚ ਡੱਕ ਲਵੋਗੇ। ਅਸੀਂ ਆਪਣੇ ਭਰਾ ਦੇ ਲਈ, ਨਵਦੀਪ ਦੇ ਲਈ ਕੋਈ ਨਾ ਕੋਈ ਸੰਘਰਸ਼ ਵਿੱਢਾਂਗੇ, ਉਸ ਨੂੰ ਜਲਦ ਹੀ ਬਾਹਰ ਲੈ ਕੇ ਆਵਾਂਗੇ। ਅਤੇ ਸਰਕਾਰਾਂ ਦੇ ਤਿੱਖੇ ਨਿਸ਼ਾਨੇ ਸਾਧੇ Bhana Sidhu ਨੂੰ ਕਿਹਾ ਕਿ ਜੋ ਵੀ ਪੰਜਾਬ ਦੇ ਹੱਕ ਦੇ ਵਿੱਚ, ਕਿਸਾਨੀ ਦੇ ਹੱਕ ਦੇ ਵਿੱਚ ਬੋਲਦਾ ਹੈ, ਸਰਕਾਰਾਂ ਉਹਨਾਂ ਦੇ ਨਾਲ ਅਜਿਹੀ ਹੀ ਕਰਤੂਤ ਕਰਦੀਆਂ ਨੇ। ਅਤੇ ਉੱਥੇ ਹੀ Bhana Sidhu ਨੇ ਕਿਹਾ ਕਿ ਪੰਜਾਬ ਅਤੇ ਹਰਿਆਣੇ ਦੇ ਲੋਕਾਂ ਨੂੰ ਅਤੇ ਕਿਸਾਨ ਜਥੇਬੰਦੀਆਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਜਲਦੀ ਤੋਂ ਜਲਦੀ ਕੋਈ ਫੈਸਲਾ ਲਿੱਤਾ ਜਾਵੇ, ਵੱਡੀ ਕੋਲ ਦਿੱਤੀ ਜਾਵੇ, ਜੋ ਕਿ Navdeep Singh jalbera ਉਹ ਕਿਸਾਨਾਂ ਦੇ ਹੱਕਾਂ ਲਈ ਅਤੇ ਪੰਜਾਬ ਦੀ ਗੱਲ ਹਮੇਸ਼ਾ ਹੀ ਕਰਦਾ ਹੈ। ਇਸ ਕਰਕੇ ਸਾਡਾ ਹੱਕ ਬਣਦਾ ਹੈ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਰਕਾਰਾਂ ਕਰਦੀਆਂ ਕੀ ਨੇ ਤੇ ਪ੍ਰਸ਼ਾਸਨ ਕਰਦਾ ਕੀ ਹੈ, ਨਹੀਂ ਤਾਂ ਨਵਦੀਪ ਦੇ ਉੱਤੇ ਵੱਡੇ ਤਸ਼ੱਦਦ ਹੋਣੇ ਹੈ। ਹਰਿਆਣਾ ਦੇ ਵਿੱਚ ਭਾਜਪਾ ਦੀ ਸਰਕਾਰ ਹੈ ਅਤੇ ਉੱਥੇ ਹੀ Bhana Sidhu ਇਹ ਕਹਿੰਦਾ ਹੋਇਆ ਵੀ ਨਜ਼ਰ ਆਇਆ ਕਿ ਤੁਸੀਂ ਕੇਜਰੀਵਾਲ ਚੱਕ ਲਿਆ ਹੋਣਾ, ਜਿਹੜੇ ਕਿ ਆਮ ਆਦਮੀ ਪਾਰਟੀ ਵਾਲੇ ਚੁੱਪ ਕਰਕੇ ਬੈਠੇ ਨੇ, ਪਰ ਅਸੀਂ ਚੁੱਪ ਕਰਨ ਵਾਲੇ ਨਹੀਂ। ਸੋ ਬਾਕੀ ਆਓ ਲੈ ਚੱਲਦੇ ਹਾਂ ਤੁਹਾਨੂੰ Bhana Sidhu ਦੀ ਇਸ ਵੀਡੀਓ ਵੱਲ। ਵੀਡੀਓ ਦੇਖਣ ਤੋਂ ਬਾਅਦ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ, ਇੱਕ ਹੋਰ ਵੱਡੀ ਖਬਰ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।
ਸਤਿਕਾਰਯੋਗ ਮੇਰੇ ਭੈਣ ਭਰਾ ਇਸ ਵੀਡੀਓ ਨੂੰ ਦੇਖਣਗੇ, ਕਿਉਂਕਿ ਮੈਂ ਨਵਾਂ ਫੇਸਬੁੱਕ ਪੇਜ ਬਣਾਇਆ ਹੈ। ਜਿੰਨੇ ਵੀ ਤੁਸੀਂ ਦੇਖੋਗੇ ਸਾਂਝਾ ਕਰ ਦੇਣਾ, ਤੇ ਜੇ ਕੋਈ ਚੈਨਲ ਚਲਾ ਸਕਦਾ ਮੇਰੀ ਇਸ ਵੀਡੀਓ ਨੂੰ ਜ਼ਰੂਰ ਚਲਾਉਣਾ। ਇਸ ਸਮੇਂ ਦੀ ਬੜੀ ਮੰਦਭਾਗੀ ਖਬਰ ਆ ਕਿ ਸਾਡਾ ਭਰਾ ਜਿਹੜਾ ਨਵਦੀਪ jalbera, ਉਹ ਚੱਕ ਲਿੱਤਾ ਪੁਲਿਸ ਨੇ। ਤਿੰਨ ਸੌ ਸੱਤ ਜਿਹੜਾ ਪਰਚਾ, ਜਿਹੜੀ ਧਾਰਾ ਉਹਦੇ ਤੇ ਪਾਈ ਗਈ ਸੀਗੀ, ਉਹਦੇ ਤੇ ਉਹਦੇ ਉਹਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਮੋਹਾਲੀ ਤੋਂ। ਇਸ ਕਰਕੇ ਮੈਂ ਨੌਜਵਾਨਾਂ ਨੂੰ, ਲੋਕਾਂ ਨੂੰ ਕਹਿਣਾ ਚਾਹੁੰਦਾ, ਖਾਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਉਹ ਹਰਿਆਣੇ ਦੇ ਵਿੱਚ ਆ, ਹਰਿਆਣੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਤੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਆਪਾਂ ਉਸ ਭਰਾ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰੀਏ। ਤੇ ਕਿਸਾਨ ਜਥੇਬੰਦੀਆਂ ਨੂੰ ਮੈਂ ਬੇਨਤੀ ਕਰਦਾ ਕਿ ਵੱਡੀ ਕਾਲ ਦੇਣ ਉਸ ਦੇ ਹੱਕ ਦੇ ਵਿੱਚ, ਕਿਉਂਕਿ ਉਹ ਨੌਜਵਾਨ ਨਵਦੀਪ jalbera ਬਹੁਤ ਲੰਮੇ ਸਮੇਂ ਤੋਂ ਕਿਸਾਨੀ ਦੀ ਗੱਲ, ਆਪਣੇ ਪੰਜਾਬ ਦੀ ਗੱਲ ਕਰਦਾ ਹੁੰਦਾ। ਇਸ ਕਰਕੇ ਸਾਡਾ ਹੱਕ ਬਣਦਾ ਨਹੀਂ। ਸਰਕਾਰ ਨੇ ਤੁਹਾਨੂੰ ਪਤਾ ਹੀ ਹੈ ਕਿ ਸਰਕਾਰਾਂ ਕਰਦੀਆਂ ਕੀ ਨੇਗੀਆਂ ਤੇ ਪ੍ਰਸ਼ਾਸਨ ਕਰਦਾ ਕੀ ਹੈ। ਨਹੀਂ ਉਹਦੇ ਉੱਪਰ ਵੱਡੀ ਜਿਹੜੀ ਤਸ਼ੱਦਦ ਹੋਣੀ ਹੈ। ਮੈਂ ਬੇਨਤੀ ਕਰਦਾ, ਇੱਧਰ ਦੀ ਕੱਢ ਲੈ, ਮੈਂ ਬੇਨਤੀ ਕਰਦਾ, ਇੱਧਰ ਹੀ ਕੱਢ ਲੈ। ਮੈਂ ਬੇਨਤੀ ਕਰਦਾ ਸਾਰੇ ਹੀ ਸਤਿਕਾਰਯੋਗ ਸਾਡੇ ਨੌਜਵਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਕਿ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਨਾ ਕਿ ਜਿਹੜਾ ਨਵਦੀਪ ਜਲਬੇੜਾ ਚੱਕਿਆ, ਜਿਹੜੀ ਭਾਜਪਾ ਦੀ ਸਰਕਾਰ ਆ ਹਰਿਆਣੇ ਦੇ ਵਿੱਚ, ਤੇ ਇਸ ਟਾਈਮ ਬੇਸ਼ੱਕ ਚੋਣ ਜਾਬਤਾ ਵੀ ਲੱਗਿਆ ਹੋਇਆ, ਪਰ ਅਸੀਂ ਇਹ ਗੱਲ ਕਹਿਣਾ, ਅਸੀਂ ਕੇਜਰੀਵਾਲ ਜਿਹੜਾ ਉਹਨਾਂ ਦੀ ਆਮ ਆਦਮੀ ਪਾਰਟੀ ਵਾਂਗੂ ਚੁੱਪ ਕਰਕੇ ਨਹੀਂ ਬੈਠਾਂਗੇ। ਉਹ ਤੁਸੀਂ ਕੇਜਰੀਵਾਲ ਚੁੱਪ ਬੰਦ ਕਰ ਲਿਆ ਹੋਣਾ, ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਭਰਾ ਦੇ ਹੱਕ ਦੇ ਵਿੱਚ ਵੱਡੇ ਧਰਨੇ, ਵੱਡੇ ਪ੍ਰੋਟੈਸਟ ਕਰਾਂਗੇ। ਨਵਦੀਪ ਜਲਬੇੜਾ ਨੌਜਵਾਨ ਸਾਡੇ ਬਹੁਤ ਸਮੇਂ ਤੋਂ, ਲੰਮੇ ਸਮੇਂ ਤੋਂ ਪੰਜਾਬ ਦੀ ਗੱਲ ਕਰਦਾ, ਕਿਸਾਨੀ ਦੀ ਗੱਲ ਕਰਦਾ, ਤੇ ਅਸੀਂ ਉਸ ਭਰਾ ਦੇ ਹੱਕ ਦੇ ਵਿੱਚ ਵੱਡਾ ਜਿਹੜਾ ਅਸੀਂ ਪ੍ਰਦਰਸ਼ਨ ਕਰਾਂਗੇ, ਜਿਸ ਵੀ ਤਰ੍ਹਾਂ ਦੀ ਕਾਲ ਹੁੰਦੀ ਆ, ਕਿਉਂਕਿ ਮੈਨੂੰ ਪਤਾ ਸਰਕਾਰ ਨੇ ਜੇ ਅਸੀਂ ਉਸ ਭਰਾ ਦੇ ਹੱਕ ਦੇ ਵਿੱਚ ਨਾ ਖੜੇ ਤਾਂ ਸਰਕਾਰ ਨੇ ਲੰਮਾ ਸਮਾਂ ਉਹਨੂੰ ਜੇਲ੍ਹ ਤੋਂ ਬਾਹਰ ਨਹੀਂ ਆਉਣ ਦੇਣਾ। ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ, ਜਿੰਨੇ ਵੀ ਤੁਸੀਂ ਮੇਰੀ ਇਸ ਗੱਲ ਨੂੰ ਸੁਣ ਰਹੇ ਹੋ, ਵੱਧ ਤੋਂ ਵੱਧ ਸਾਂਝਾ ਕਰ ਦੇਣਾ। ਇਹ ਨਵਾਂ ਫੇਸਬੁੱਕ ਪੇਜ ਆ, ਕਿਉਂਕਿ ਲੋਕਾਂ ਤੱਕ ਮੇਰੀ ਆਵਾਜ਼ ਨਹੀਂ ਜਾਂਦੀ, ਜਿਹੜੀ ਮੇਰੀ ਆਵਾਜ਼ ਨਹੀਂ ਜਾਂਦੀ, ਤੇ ਨਵਾਂ ਪੇਜ ਬਣਾਇਆ ਹੋਇਆ ਮੇਰੇ ਵੀਰੋ ਭਰਾਵੋ, ਨਵਦੀਪ ਜਲਬੇੜਾ ਵਾਟਰ ਕੈਨਨ ਵਾਲਾ ਜਿਹੜਾ ਸਾਡਾ ਭਰਾ ਹੈ ਨਵਦੀਪ ਵਾਟਰ ਕੈਨਨ ਵਾਲਾ, ਉਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਮੋਹਾਲੀ ਤੋਂ, ਰਾਤ ਦਾ ਗ੍ਰਿਫਤਾਰ ਕੀਤਾ ਹੋਇਆ। ਉਸ ਭਰਾ ਦੇ ਆਪਾਂ ਹੱਕ ਦੇ ਵਿੱਚ ਡਟ ਕੇ ਖੜਨਾ, ਤੇ ਜਿਸ ਵੀ ਤਰ੍ਹਾਂ ਦੀ ਅੱਗੇ ਜਥੇਬੰਦੀਆਂ ਕਾਲ ਦਿੰਦੀਆਂ ਨੇਗੀਆਂ, ਆਪਾਂ ਉਸ ਕਾਲ ਦੇ ਉੱਪਰ ਇਕੱਠੇ ਹੋਣਾ ਸਾਰਿਆਂ ਨੇ, ਤੇ ਆਪਾਂ ਉਸ ਭਰਾ ਦੇ ਹੱਕ ਦੇ ਵਿੱਚ ਡਟ ਕੇ ਜਿਹੜਾ ਆਪਾਂ ਪ੍ਰਦਰਸ਼ਨ ਕਰਨੇ ਆ। ਉਸ ਭਰਾ ਨੂੰ ਜੇ ਆਪਾਂ ਨਾ ਹੱਕ ਦੇ ਵਿੱਚ ਖੜੇ ਤਾਂ ਜਿਸ ਹਿਸਾਬ ਨਾਲ ਉਸ ਹਰਿਆਣਾ ਪੁਲਿਸ ਤੋਂ ਲੰਮੇ ਸਮੇਂ ਦੀ ਉਹਦੇ ਪਿੱਛੇ ਲੱਗੀ ਫਿਰਦੀ ਆ, ਲੰਮੇ ਸਮੇਂ ਤੋਂ ਉਹਨੂੰ ਚੱਕਣ ਨੂੰ ਫਿਰਦੀ ਆ, ਉਹ ਬਚਦਾ ਫਿਰਦਾ ਸੀਗਾ, ਪਰ ਅੱਜ ਤੱਕ ਬਚਦਾ ਰਿਹਾ ਉਹ। ਪਰ ਹੁਣ ਵੀਰ ਬਣ ਕੇ ਆਪਾਂ ਅੱਜ ਉਹ ਪੁਲਿਸ ਨੇ ਚੱਕ ਲਿਆ, ਤੇ ਹੁਣ ਵੀਰ ਬਣ ਕੇ ਆਪਾਂ ਡਟ ਕੇ ਉਸ ਭਰਾ ਦੇ ਹੱਕ ਦੇ ਵਿੱਚ ਖੜੀਏ, ਕਿਉਂਕਿ ਗੱਲ ਇਹ ਸਾਡੇ ਤੁਹਾਨੂੰ ਪਤਾ ਕਿ ਕਿਸਾਨੀ ਦੀ ਗੱਲ ਆ, ਸਾਡੇ ਕਿਸਾਨੀ ਦੀ ਗੱਲ ਆ। ਉਸ ਭਰਾ ਨੇ ਬਹੁਤ ਜਿਹੜਾ ਕਿਸਾਨੀ ਖਾਤਰ ਪਰਚੇ ਪਵਾਏ ਨੇਗੇ, ਸਿਰ ਤੇ ਜਿਹੜਾ ਐਨ ਕੱਫਣ ਬੰਨ੍ਹ ਕੇ ਲੜਦਾ ਰਿਹਾ ਉਹ ਸਾਡਾ ਨੌਜਵਾਨ ਸਾਥੀ ਨਵਦੀਪ ਜਲਬੇੜਾ। ਆਓ ਸਾਰੇ ਜਣੇ ਉਹਦੇ ਹੱਕ ਦੇ ਵਿੱਚ ਡਟ ਕੇ ਆਵਾਜ਼ ਬੁਲੰਦ ਕਰੀਏ ਤੇ ਸਰਕਾਰ ਮੈਂ ਸਰਕਾਰ ਨੂੰ ਝੁਕਾਈਏ। ਤੇ ਮੈਂ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਵੱਡਾ ਜਿਹੜਾ ਇਕੱਠ ਦੀ ਕਾਲ ਦਿਓ। ਕਾਲ ਦੇਣ ਤੋਂ ਬਾਅਦ ਆਪਾਂ ਜਿਹੜਾ ਜਿੱਥੇ ਵੀ ਆਪਾਂ ਘਿਰਾਓ ਕਰੀਏ, ਆਪਾਂ ਨਵਦੀਪ ਨੂੰ ਬਾਹਰ ਲੈ ਕੇ ਆਈਏ। ਹੋ ਸਕਦਾ ਉਹਦੇ ਉੱਪਰ ਪੁਲਿਸ ਹੁਣ ਤਸ਼ੱਦਦ ਕਰੀ ਜਾਂਦੀ ਹੋਵੇ, ਕਿਉਂਕਿ ਬਹੁਤ ਲੰਮੇ ਸਮੇਂ ਤੋਂ ਪੁਲਿਸ ਦੀਆਂ ਅੱਖਾਂ ਦੇ ਵਿੱਚ ਉਹ ਲੜ ਰੜਕ ਰਿਹਾ ਸੀਗਾ, ਤੇ ਹੁਣ ਉਹਦੇ ਤੇ ਕੋਈ ਤਸ਼ੱਦਦ ਹੁੰਦਾ ਹੋਊਗਾ ਪੱਕਾ। ਤੇ ਆਪਾਂ ਸਾਰੇ ਜਣੇ ਰਲ ਕੇ, ਜਿੰਨੇ ਵੀ ਮੇਰੇ ਨੌਜਵਾਨ ਪੰਜਾਬ ਦੇ, ਜਿੰਨੇ ਵੀ ਮੇਰੀ ਗੱਲ ਸੁਣਦੇ ਨੇ, ਵੱਧ ਤੋਂ ਵੱਧ ਮੇਰੀ ਇਸ ਗੱਲ ਨੂੰ ਸਾਂਝਾ ਕਰਨਾ। ਤੇ ਜਿਹੜਾ ਫੇਸਬੁੱਕ ਪੇਜ ਇਹਨਾਂ ਨੇ ਪਹਿਲਾਂ ਵਾਲਾ ਬੰਦ ਕਰਤਾ ਸੀ, ਹੋ ਸਕਦਾ ਇਹਨੂੰ ਵੀ ਨਾ ਬੰਦ ਕਰ ਦੇਣ ਜਿਹੜਾ ਨਵਾਂ ਬਣਾਇਆ, ਤੇ ਆਪਾਂ ਡਟ ਕੇ ਉਸ ਭਰਾ ਦੇ ਹੱਕ ਦੇ ਵਿੱਚ ਖੜੀਏ। ਇੰਨੇ ਕੁ ਮੇਰੇ ਸਾਰਿਆਂ ਨੂੰ ਬੇਨਤੀਆਂ ਨੇ ਗਿਆ। ਨਵਦੀਪ ਵਾਟਰ ਕੈਨਨ ਵਾਲਾ ਜਿਹੜਾ ਕਿ ਰਾਤ ਜਿਹੜਾ ਪੁਲਿਸ ਨੇ ਚੱਕਿਆ ਹੋਇਆ, ਰਾਤ ਦਾ ਉਹ ਗ੍ਰਿਫਤਾਰੀ ਦੇ ਵਿੱਚ ਹੈ। ਮੈਨੂੰ ਹੁਣੀ ਜਿਹੜੀ ਖਬਰ ਦੇਖੀ, ਮੈਨੂੰ ਤਾਂ ਹੁਣੀ ਪਤਾ ਲੱਗਿਆ ਇਸ ਗੱਲ ਦਾ ਕਿ ਉਹ ਭਰਾ ਚੱਕਿਆ ਹੋਇਆ।
ਇਸ ਕਰਕੇ ਆਪਾਂ ਸਾਰੇ ਜਿੰਨੇ ਵੀ ਜਾਣੇ ਆਪਣੀ ਕਿਸਾਨੀ ਨੂੰ, ਆਪਣੇ ਨੂੰ ਪਿਆਰ ਕਰਦੇ ਆ ਤੇ ਆਪਣੇ ਪੰਜਾਬ ਨੂੰ ਪਿਆਰ ਕਰਦੇ ਆ, ਕਿਉਂਕਿ ਉਹ ਨੌਜਵਾਨ ਬੇਸ਼ੱਕ ਹਰਿਆਣੇ ਦਾ, ਹਰਿਆਣਾ ਪੰਜਾਬ ਇਕੱਠਾ ਹੀ ਆ।